ਹਾਏ ਗਰਮੀ ਬੜੀ ਆ, ਝਾੜੂ ਤਾਂ ਲਾਉਣਾ ਹੀ ਪੈਣਾ, ਖਲਾਰਾ ਬੜਾ ਪਿਆ ਸੀ, ਮੈਂ ਕਿਹਾ ਲਾ ਹੀ ਲੈਂਦੀ ਹਾਂ। ਜੇ ਨਾ ਲਾਇਆ ਨਾ ਲੋਕਾਂ ਗੱਲਾਂ ਬੜੀਆਂ ਕਰਨੀਆਂ, ਜੇ ਕੋਈ ਆ ਗਈ ਚਾਚੀ ਤਾਈ ਤੇ ਉਹ ਤੇ ਅੱਗੇ ਉਦਾਂ ਦੀਆਂ ਨੇ, ਇੱਕ ਦੀਆਂ ਚਾਰ ਚਾਰ ਬਣਾਉਂਦੀਆਂ ਨੇ। ਨਾ ਗਲੀ 'ਚ ਨੀ ਮੈਂ ਝਾੜੂ ਲਾਉਣਾ, ਏਦਾਂ ਕਰਨੀ ਆ ਕੁੰਡਾ ਮਾਰ ਕੇ ਝਾੜੂ ਲਾਉਣੀ ਆ। ਜੇ ਕਿਸੇ ਨੇ ਪੁੱਛ ਲਿਆ ਵੀ ਤੁਹਾਡੀ ਭਾਬੀ ਕਿੱਥੇ ਆ, ਲੋਕੀ ਤੇ ਅੱਗੇ ਸਵਾਦ ਲੈਂਦੇ, ਪਤਾ ਵੀ ਸਾਰਾ ਹੁੰਦਾ ਵਾ ਵੀ ਕੀ ਕੋ ਹੋਇਆ ਇਹਨਾਂ ਦੇ ਘਰ। ਅਹੇ ਅੱਗ ਲੱਗੇ, ਸੂਰਜ ਤੇ ਚੜਦਾ ਹੀ ਅੱਗ ਡੈ ਪੈਂਦਾ ਲਾਉਣਾ। ਮੰਮੀ ਨੂੰ ਆਨੇ ਲਾ ਲਾ ਆਪੇ ਝਾੜੂ ਤੇ ਮੇਰੇ ਕੋਲ ਨੀ ਲੱਗਦਾ, ਕਰ ਲਾ ਆਪੇ ਕੰਮ, ਮੈਂ ਲੱਗੀ ਅੰਦਰ ਬਹਿਣ।
ਗੁਰਜੀਤ, ਮੇਰੇ ਨਾਲ ਪੱਗ ਦੀ ਪੂਣੀ ਕਰਾ ਦੀ ਹਾਂ।
ਹਾਂਜੀ। ਮੇਰੇ ਕੋਲ ਨੀ ਵੀਰ ਹੁੰਦੀ ਹੈਗੀ, ਮੰਮੀ ਨੂੰ ਕਹਿ ਦੋ, ਗਰਮੀ ਦੇ ਬਾਅਦ ਗੋਡੇ ਗੋਡੇ ਅੱਗੇ ਹੀ।
ਮੈਂ ਲੇਟ ਹੋ ਰਿਹਾ ਬਹੁਤ ਦਫ਼ਤਰੋਂ, ਦੋ ਮਿੰਟ ਲੱਗਣੇ ਆ।
ਪਰ ਵੀਰ ਮੰਮੀ ਨੂੰ ਕਹਿ ਦੋ, ਮੈਂ ਹਰ ਇੱਕ ਕੰਮ ਮੈਂ ਹੁਣ ਕਰਾਂ। ਮੂੰਹ ਚੁੱਕ ਕੇ ਆ ਜਾਂਦਾ ਮੇਰੇ ਵੱਲ, ਕਦੀ ਪੱਗ ਦੀ ਪੂਣੀ ਕਰਾਓ, ਕਦੀ ਕੁਛ ਕਰਾਓ, ਮੇਰੇ ਕੋਲ ਨਹੀਂ ਹੁੰਦਾ ਕੁਛ ਵੀ।
ਏਦਾਂ ਕਰਦਾ ਮਣਾ ਆ ਦਰਵਾਜ਼ੇ ਨਾਲ ਬੰਨ ਲੈਣਾ ਵਾ। ਗੁਰਲੀਨ ਵੀ ਹੈਗੀ ਸੀ ਜਿਹੜੀ ਆਪਣਾ ਸੌ ਕੰਮ ਰਸੋਈ ਦਾ ਛੱਡ ਕੇ ਤੇ ਇੱਕ ਆਵਾਜ਼ ਤੇ ਪੂਣੀ ਕਰਾ ਲੈਂਦੀ ਸੀ।
ਵੈਸੇ ਇੱਕ ਗੱਲ ਆ, ਗੁਰਲੀਨ ਨੂੰ ਇੰਨੀ ਮੇਰੀ ਫਿਕਰ ਹੁੰਦੀ ਸੀ, ਉਹਨੇ ਆਪਣਾ ਕੰਮ ਛੱਡ ਕੇ ਤੇ ਪਹਿਲਾਂ ਮੇਰੀ ਮਦਦ ਕਰਨੀ ਵੀ ਲਵ ਨੇ ਡਿਊਟੀ ਜਾਣਾ ਵਾ, ਕਿਤੇ ਲੇਟ ਨਾ ਹੋ ਜਾਣਾ। ਅੱਜ ਮੈਨੂੰ ਪਤਾ ਲੱਗਾ ਕਿ ਗੁਰਲੀਨ ਤੋਂ ਬਗੈਰ ਮੇਰੀ ਜ਼ਿੰਦਗੀ ਅਧੂਰੀ ਆ।
ਏਦਾਂ ਕਰਦਾ ਵਾਂ, ਪੱਗ ਬੰਨ੍ਹ ਕੇ ਨਾ ਤੇ ਰੋਟੀ ਖਾ ਕੇ ਤੇ ਮਿੰਟੋ ਮਿੰਟੀ ਨਿਕਲਦਾ ਵਾਂ। ਮੁੜ ਕੇ ਸ਼ਾਮੀ ਸ਼ਹਿਰੋਂ ਵੀ ਹੋ ਕੇ ਆਉਣਾ ਮੈਂ।
ਲਵ ਨੂੰ ਫੋਨ ਲਾਉਣੀ ਆ, ਮੰਮੀ ਵਾਲਾ ਫੋਨ ਲਾਉਣੀ ਆ ਤੇ ਫੋਨ ਬੰਦ ਆਉਂਦਾ ਵਾ, ਤੇ ਜੇ ਲਵ ਵਾਲਾ ਲਾਉਣੀ ਆ ਤੇ ਇਹਨਾਂ ਦੇ ਵੀ ਬੰਦ ਆਉਂਦਾ ਵਾ। ਮੈਂ ਨਹੀਂ ਚੱਲ ਗੱਲ ਕਰਕੇ ਵੇਖਨੀ
Either switched off or not reachable at the moment. Please try later. आपके द्वारा डायल किया गया नंबर या अभी स्विच्ड ऑफ है या नेटवर्क क्षेत्र से बाहर है।
ਜਦੋਂ ਹੀ ਮੈਂ ਲਾਉਣੀ ਆ।
कृपया कुछ समय बाद कोशिश करें।
ਬੜੀ ਵਾਰੀ ਮੈਂ ਫੋਨ ਲਾਇਆ, ਜਾਂ ਰੇਂਜ ਤੋਂ ਬਾਹਰ ਆ ਤੇ ਜਾਂ ਸੁੱਚ ਆਫ ਆਉਂਦਾ ਵਾ। ਏਦਾਂ ਕਰੂੰਗੀ, ਸਵੇਰੇ ਲਾ ਕੇ ਵੇਖਾਂਗੀ, ਕੀ ਪਤਾ ਲੱਗ ਹੀ ਜਾਏ। ਤੇ ਉਹਨਾਂ ਨੇ ਵੀ ਨੀ ਲਾਇਆ ਹੈਗਾ।
ਮੰਮੀ ਆਵੇ, ਮੈਂ ਨਾਟਕ ਵੇਖਣ ਦੀ, ਕਿਹੜੀਆਂ ਉਤਰੀਆਂ ਨਨਾਣ ਤੇ ਸੱਸ।
ਹੋਰ ਪੁੱਤ, ਸਾਡੇ ਵਰਗੀਆਂ ਸਾਰੀਆਂ ਥੋੜਾ ਵਾ ਇਦਾਂ ਦੀਆਂ ਹੁੰਦੀਆਂ ਨੇ।
ਮੰਮੀ, ਪਾਣੀ ਤੇ ਤੁਸੀਂ ਦਿੱਤਾ ਨਹੀਂ ਹੈਗਾ ਤੇ ਰੋਟੀ ਨੂੰ ਕਰ ਦੋ ਤਿਆਰ, ਮੈਂ ਜਾਵਾਂ ਤਾਂ ਸਹੀ। ਕਿੰਨਾ ਵੇਖੋ ਟਾਈਮ ਤੋਂ ਹੋ ਗਿਆ।
ਤੈਨੂੰ ਦਿਸਣ ਨੀ ਡਿਆ ਤੜਕਾ ਚੀਰਨ ਡਈ ਆ? ਹੁਣ ਮੇਰੇ ਚਾਰ ਹੱਥ ਹੈਗੇ ਨਹੀਂਗੇ, ਕਈ ਕੰਮ ਹੁੰਦੇ ਨੇ ਘਰਾਂ ਦੇ ਕਰਨ ਵਾਲੇ ਹੋਰ ਵੀ।
ਉਹ ਮੰਮੀ, gurleen ਵੀ ਹੈਗੀ ਸੀ ਜਿਹੜਾ ਸਾਰਾ ਕੁਝ ਤੜਕੇ ਉੱਠ ਕੇ ਕੰਮ ਧੰਦਾ ਨਿਬੇੜ ਕੇ ਤੇ ਮੇਰਾ ਟਾਈਮ ਨਾਲ ਟਿਫਨ ਵੀ ਪੈਕ ਕਰ ਦਿੰਦੀ। ਮੈਂ ਇੱਕ ਦਿਨ ਲੇਟ ਨਹੀਂ ਹੋਇਆਗਾ।
ਵੀਰੇ, ਤੂੰ ਭਾਬੀ ਦੇ ਨਾਲ ਮੰਮੀ ਨੂੰ ਰਲਾਤਾ। ਮੰਮੀ ਦੀ ਉਮਰ ਵੇਖ ਕਿੱਥੇ ਆ।
ਤੇ ਤੂੰ ਤੇ ਜਵਾਨ ਹੈ ਨਾ ਲੱਗੇ। ਜੇ ਮੰਮੀ ਚਲੋ ਮੰਨਿਆ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਆ ਤੇ ਤੂੰ ਅਹ, ਕਰ ਨਹੀਂ ਸਕਦੀ ਲਾਗੋਂ? ਹਰ ਵੇਲੇ ਫੋਨ ਦੇ ਨਾਲ ਚੰਬੜੀ ਰਿਹਾ ਕਰ, ਥੋੜਾ ਕੰਮ ਧੰਦੇ ਵੱਲ ਵੀ ਧਿਆਨ ਦਿਆ ਕਰ।
ਤੂੰ ਨਾ ਚੁੱਪ ਕਰ ਜਾ, ਬਹੁਤਾ ਮੇਰੀ ਕੁੜੀ ਨੂੰ ਬੋਲਿਆ ਨਾ ਕਰ।
ਮੰਮੀ, ਮੈਂ ਬੋਲਣ ਨਹੀਂ ਡਿਆ ਹੈਗਾ, ਮੈਂ ਤਾਂ ਸਿਰਫ ਇਹ ਕਹਿਣ ਡਿਆ ਵਾਂ ਵੀ ਥੋੜਾ ਜਿਹਾ ਮੇਰਾ ਵੀ ਵੇਖੋ ਨਾ। ਜੇ ਮੈਂ ਉੱਥੇ ਲੇਟ ਜਾਵਾਂਗਾ, ਨਾਲੇ ਤੇ ਅਫਸਰਾਂ ਕੋਲ ਗਾਲਾਂ ਖਾਵਾਂਗਾ ਤੇ ਨਾਲੇ ਉਦਾਂ ਬੰਦਾ ਜਿਹੜਾ ਵਾ ਸਹੀ ਨਹੀਂ ਲੱਗਦਾ ਹੈਗਾ। ਜੇ ਡਿਊਟੀ ਮਿਲੀ ਹੈ ਤਾਂ ਉਹਨੂੰ ਟਾਈਮ ਨਾਲ ਨਿਭਾਉਣਾ ਮੇਰਾ ਫਰਜ਼ ਬਣਦਾ ਵਾ।
ਕੋਈ ਗੱਲ ਨਹੀਂ, ਮਿਲ ਜਾਂਦੀ ਤੈਨੂੰ ਰੋਟੀ, ਬਹੁਤਾ ਬੋਲਣਾ।
ਮੰਮੀ, ਕਿੰਨਾ ਕੁ ਟਾਈਮ ਲੱਗੇਗਾ ਜੀ?
ਅਜੇ ਟਾਈਮ ਲੱਗਣਾ ਵਾ ਰੋਟੀ ਬਣਨ ਤੇ।
ਮੰਮੀ, ਕਈ ਦਿਨ ਹੋ ਗਏ ਆ, ਇਦਾਂ ਹੀ ਤੁਸੀਂ ਕਰਦੇ ਜੇ। ਕਦੀ ਇਹ ਗੁਰਜੀਤ ਸੁੱਤੀ ਨਹੀਂ ਉੱਠਦੀ, ਕਦੀ ਤੁਸੀਂ ਕਹਿ ਦਿੰਦੇ ਤੜਕਾ ਲੱਗਣ ਵਾਲਾ ਹੁੰਦਾ। ਮੈਂ ਉੱਥੋਂ ਰੋਜ਼ ਜਾ ਕੇ ਕੰਟੀਨ ਤੋਂ ਰੋਟੀ ਖਾਣਾ, ਚੰਗੇ ਲੱਗੀਦਾ ਇਦਾਂ?
ਹੁਣ ਮੈਂ ਫਿਰ ਕੀ ਕਰਾਂ? ਮੈਂ ਕੱਲੀ ਜਾਣੀ ਕਰਨ ਵਾਲੀ, ਗਰਮੀ ਇੰਨੀ ਆ।
ਮੰਮੀ, ਗਰਮੀ ਤਾਂ ਸਾਰਿਆਂ ਲਈ ਆ। ਹੁਣ gurleen ਵੀ ਆ, ਉਹ ਵੀ ਗਰਮੀ 'ਚ ਵਿਚਾਰੀ ਕਰਦੀ ਸੀ ਤੇ ਕਿਹੜੇ ਹਾਲਾਤਾਂ 'ਚ, ਤੇ ਤੁਸੀਂ ਆਂਦੇ ਹੁੰਦੇ ਹੋ ਕੋਈ ਕਰਦੀ ਨਹੀਂ ਆ, ਇਹ ਤੇ ਵਿਹਲੀ ਬੈਠੀ ਰਹਿੰਦੀ ਆ।
ਤੂੰ ਨਾ ਬਹੁਤਾ ਆਪਣੀ ਜਨਾਨੀ ਪਿੱਛੇ ਲਾ ਕੇ ਬੋਲਣਾ ਮੈਨੂੰ। ਹੁਣ ਤੂੰ ਮੈਨੂੰ ਮੱਤਾਂ ਦੇਵੇਂਗਾ?
ਮੰਮੀ, ਤੁਸੀਂ ਤਾਂ ਸਿੱਧੀ ਗੱਲ ਹੀ ਕਹੋ ਨਾ, ਉਹਨੂੰ ਪੁੱਠੀ ਲੈ ਕੇ ਬਹਿੰਦੇ ਜੇ। ਉਹ ਵਿਚਾਰੀ ਕਿਹੜੇ ਹਾਲਾਤਾਂ 'ਚ ਤੇ ਸਾਰਾ ਕੰਮ ਘਰ ਦਾ ਕਰਦੀ, ਸਾਫਾ ਸਫਾਈ ਦੀ, ਰੋਟੀ ਪਾਣੀ ਵੀ, ਤੇ ਤੁਹਾਨੂੰ ਵੀ ਬੈੱਡ ਤੇ ਬੈਠਿਆਂ ਸਭ ਕੁਝ ਦਿੰਦੀ ਸੀ।
ਨਹੀਂ, ਇਹ ਚ ਪੁੱਠੀ ਵਾਲੀ ਕਿਹੜੀ ਗੱਲ ਵਾ? ਜਦੋਂ ਤੈਨੂੰ ਮੈਂ ਕਿਹਾ ਵੀ ਸਬਜ਼ੀ ਬਣਨ ਤੇ ਟਾਈਮ ਲੱਗਣਾ ਵਾ ਤੇ ਰੋਟੀ ਦੇ ਦਿੰਨੇ ਆ ਤੈਨੂੰ।
ਤੇ ਮੰਮੀ, ਇਹ ਡੇਲੀ ਦਾ ਕੰਮ ਆ, ਤੁਹਾਨੂੰ ਪਤਾ ਨਹੀਂ ਮੈਂ ਡਿਊਟੀ ਤੇ ਇੰਨੇ ਵਜੇ ਜਾਂਦਾ ਵਾਂ। ਤੁਹਾਨੂੰ ਪਤਾ ਤਾਂ ਹੈਗਾ ਵੀ ਘਰੋਂ ਮੈਂ ਪੂਰੇ ਨੌਂ ਵਜੇ ਨਿਕਲਣਾ ਹੁੰਦਾ ਵਾ ਤੇ ਹਮੇਸ਼ਾ ਜਿਹੜਾ ਦਸ ਪੰਦਰਾਂ ਮਿੰਟ ਵੱਧ ਕਰਕੇ ਜਾਣਾ ਡਿਆ। ਨਾ ਮੇਰੇ ਕਦੀ ਕੱਪੜੇ ਪ੍ਰੈਸ ਹੋਣ ਡੇ ਆ, ਨਾ ਮੇਰਾ ਟਿਫਨ ਪੈਕ ਹੋਣ ਡਿਆ ਵਾ। ਚਾਹੇ ਤਾਂ ਇੱਕ ਤੁਹਾਨੂੰ ਪਤਾ ਨਹੀਂ ਹੈਗਾ।
ਉੱਦਾਂ ਨਾ ਸੋਚਣ ਵਾਲੀ ਗੱਲ ਆ, ਲਵ ਨੇ ਨਾ ਮੈਨੂੰ ਇੱਕ ਵਾਰੀ ਨਹੀਂ ਫੋਨ ਲਾਇਆ ਹੈਗਾ ਵੀ ਤੂੰ ਠੀਕ ਆ।
ਭੈਣ, ਪਾਣੀ ਲੈ ਕੇ ਆਓ ਹਾਂ ਜਾ ਕੇ, ਪੀਵਾਂ ਮੈਂ। ਭੈਣ, ਕੀ ਗੱਲ, ਤੁਸੀਂ ਬੜੇ ਚੁੱਪ ਹੋ?
ਨਹੀਂ ਅਮਨ, ਮੈਂ ਤਾਂ ਨਹੀਂ ਚੁੱਪ ਹੈਗੀ, ਕੋਈ ਕੰਮ ਹੀ?
ਮੈਂ ਤੁਹਾਨੂੰ ਕਿਹਾ ਸੀ ਪਾਣੀ ਲੈ ਕੇ ਆਓ ਪੀਵਾਂ ਮੈਂ, ਪਰ ਤੁਸੀਂ ਅੱਗੋਂ ਕੋਈ ਜਵਾਬ ਹੀ ਨਹੀਂ ਦਿੱਤਾ।
ਕੋਈ ਗੱਲ ਨਹੀਂ ਅਮਨ, ਲਿਆਉਂਦੀ ਆ।
ਭੈਣ, ਕੀ ਗੱਲ, ਜਿੱਦਣ ਦੇ ਤੁਸੀਂ ਸਹੁਰਿਆਂ ਤੋਂ ਆਏ ਹੋ ਬੜੇ ਚੁੱਪ ਚੁੱਪ ਹੋ, ਕੋਈ ਗੱਲ ਹੋਈ ਆ ਤੁਹਾਡੀ ਉਹਨਾਂ ਨਾਲ?
ਨਹੀਂ ਅਮਨ, ਕੋਈ ਵੀ ਨਹੀਂ ਗੱਲ ਹੋਈ।
ਭੈਣ, ਹੁਣ ਤੁਸੀਂ ਸਾਡੇ ਤੋਂ ਗੱਲਾਂ ਲੁਕਾਉਂਦੇ ਹੋ, ਬੜੇ ਸਿਆਣੇ ਬਣਦੇ ਹੋ, ਪਰ ਨਿੱਕੇ ਹੁੰਦਿਆਂ ਤੁਸੀਂ ਸਾਡੇ ਤੋਂ ਕੋਈ ਗੱਲ ਨਹੀਂ ਲੁਕਾਉਂਦੇ ਹੁੰਦੇ।
ਨਹੀਂ ਅਮਨ, ਮੈਂ ਕਾਹਦੀ ਸਿਆਣੀ?
ਤੁਸੀਂ ਗੱਲਾਂ ਲੁਕਾਉਂਦੇ ਹੋ ਹੁਣ ਸਾਡੇ ਤੋਂ।
ਨਹੀਂ ਅਮਨ, ਕੋਈ ਗੱਲ ਹੁੰਦੀ ਤੇ ਤੈਨੂੰ ਮੈਂ ਦੱਸ ਦੇਣੀ, ਏਦਾਂ ਦੀ ਗੱਲ ਕੋਈ ਵੀ ਨਹੀਂ ਹੈਗੀ।
ਤੇ ਭੈਣ, ਐਤਕੀ ਰੱਖੜੀ ਤੇ ਕੀ ਗਿਫਟ ਲੈਣਾ ਤੁਸੀਂ?
ਵੀਰ, ਮੈਨੂੰ ਕੁਝ ਨਹੀਂ ਚਾਹੀਦਾ ਹੈਗਾ, ਮੈਨੂੰ ਆਪਣੇ ਭੈਣ ਭਰਾ ਹੀ ਚਾਹੀਦੇ ਆ।
ਤੁਸੀਂ ਉਹ ਦਿਨ ਚੇਤੇ ਕਰੋ ਬਚਪਨ ਦੇ, ਜਦੋਂ ਆਪਾਂ ਇਕੱਠੇ ਖੇਡਦੇ ਹੁੰਦੇ ਹਾਂ। ਐਤਕੀ ਤੁਹਾਨੂੰ ਰੱਖੜੀ ਦਾ ਚਾਅ ਨਹੀਂ ਹੈਗਾ? ਨਿੱਕੇ ਨਿੱਕੇ ਹੁੰਦਿਆਂ ਤੇ ਤੁਸੀਂ ਜਿੱਦ ਕਰਦੇ ਹੁੰਦੇ ਹੋ ਰੱਖੜੀ ਤੋਂ ਚਾਰ ਦਿਨ ਪਹਿਲਾਂ ਵੀ ਮੈਨੂੰ ਆਹ ਵਾਲਾ ਗਿਫਟ ਚਾਹੀਦਾ ਵਾ ਤੇ ਫਿਰ ਮੈਂ ਤੁਹਾਡੇ ਰੱਖੜੀ ਬੰਨਾਂਗੀ।
ਵੀਰ ਜੀ, ਰੱਖੜੀ ਆਉਣ ਵਾਲੀ, ਮੈਨੂੰ ਕੀ ਗਿਫਟ ਦੋਗੇ? ਫਿਰ ਮੈਂ ਰੱਖੜੀ ਬੰਨੂੰਗੀ।
ਭੈਣੇ, ਤੂੰ ਜੋ ਵੀ ਕਹੇਂਗੀ ਤੈਨੂੰ ਉਹੀ ਗਿਫਟ ਦਊਂਗਾ।
ਫਿਰ ਮੈਨੂੰ ਲੱਕੀ ਜੁੱਤੀ ਚਾਹੀਦੀ ਆ।
ਠੀਕ ਆ ਭੈਣੇ।
ਜਾ ਪਹਿਲਾਂ ਗਿਫਟ ਲੈ ਕੇ ਆ, ਫਿਰ ਮੈਂ ਰੱਖੜੀ ਬੰਨਣੀ ਆ।
ਲੈ ਕੇ ਦਿੰਦਾ ਭੈਣੇ ਤੈਨੂੰ। ਭੈਣੇ, ਤੇਰਾ ਗਿਫਟ।
ਵੀਰੇ, ਇੱਥੇ ਤੇ ਬੋਲ, ਮੈਂ ਨਹੀਂ ਇਹ ਲੈਣੀ ਲੂਣੀ ਬੋਲ, ਮੈਨੂੰ ਪੰਜਾਬੀ ਜੁੱਤੀ ਚਾਹੀਦੀ ਆ।
ਭੈਣੇ, ਤੂੰ ਇੱਕ ਮਿੰਟ ਅੱਖਾਂ ਬੰਦ ਕਰ, ਮੈਂ ਤੈਨੂੰ ਨਾ ਇੱਕ ਗਿਫਟ ਵਿਖਾਉਣਾ। ਆ ਲੈ ਭੈਣੇ।
ਆਏ ਮੇਰੀ ਫੇਵਰੇਟ ਲੱਕੀ ਜੁੱਤੀ, thank you ਮੇਰੇ ਵੀਰੇ।
ਇਹ ਤੇ thank you ਕਹਿਣ ਵਾਲੀ ਕਿਹੜੀ ਗੱਲ ਆ? ਇਹ ਤੇ ਭਰਾ ਭੈਣਾਂ ਲਈ ਕਰਦੇ ਹੁੰਦੇ ਆ।
ਵੀਰੇ, ਸੋਹਣੀ ਹੈ ਜੁੱਤੀ?
ਆਹੋ ਭੈਣੇ, ਸੋਹਣੀ ਜੁੱਤੀ।
ਚੱਲ ਰੁਕ, ਮੈਂ ਤੈਨੂੰ ਰੱਖੜੀ ਲੈ ਕੇ ਆਉਣੀ ਆ।
ਗਿਫਟ ਤੇ ਮੈਂ ਕੱਲ੍ਹ ਦਾ ਹੀ ਲਿਆਂਦਾ ਸੀ ਮੰਮਾ ਨੂੰ ਕਹਿ ਕੇ। ਭੈਣ ਨੂੰ ਕਿੰਨਾ ਚਾਅ ਚੜਿਆ ਮੇਰੇ ਗਿਫਟ ਲਿਆਂਦੇ ਦਾ। ਜਦੋਂ ਮੈਂ ਵੱਡਾ ਹੋਇਆ ਨਾ, ਮੈਂ ਹਰ ਕੋਈ ਆਪਣੀ ਭੈਣ ਦਾ ਸ਼ੌਂਕ ਪੂਰਾ ਕਰਨਾ।
ਅਮਨ, ਮੈਨੂੰ ਬੜਾ ਚਾਅ ਵਾ, ਭੈਣਾਂ ਤੇ ਇਹ ਦਿਨ ਉਡੀਕਦੀਆਂ ਨੇ ਵੀ ਇਹ ਦਿਨ ਕਦੋਂ ਆਏ ਤੇ ਕਦੋਂ ਅਸੀਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨੀਏ।
ਭੈਣ, ਮੈਨੂੰ ਐਤਕੀ ਲੱਗਣ ਨਹੀਂ ਡਿਆ ਹੈਗਾ ਕਿ ਤੁਹਾਨੂੰ ਰੱਖੜੀ ਦਾ ਚਾਅ ਵਾ, ਤੁਸੀਂ ਅੰਦਰ ਹੀ ਅੰਦਰ ਬੜਾ ਦੁਖੀ ਰਹਿੰਦੇ ਜੇ, ਕਿਉਂਕਿ ਜੇ ਤੁਹਾਨੂੰ ਰੱਖੜੀ ਦਾ ਚਾਅ ਹੁੰਦਾ ਤਾਂ ਤੁਸੀਂ ਐਤਕੀ ਪਹਿਲਾਂ ਗਿਫਟ ਮੰਗਣਾ ਸੀ ਮੇਰੇ ਕੋਲੋਂ।
ਨਹੀਂ ਅਮਨ, ਏਦਾਂ ਦੀ ਗੱਲ ਨਹੀਂ ਹੈਗੀ।
ਪਰ ਭੈਣ, ਆਪਾਂ ਨਿੱਕੇ ਹੁੰਦਿਆਂ ਤੇ ਤੁਹਾਨੂੰ ਡੈਡੀ ਕੋਲੋਂ ਪੈਸੇ ਲੈ ਕੇ ਗਿਫਟ ਲੈ ਕੇ ਦਿੰਦੇ ਰਹੇ ਆ, ਹੁਣ ਐਤਕੀ ਤੇ ਮੈਂ ਖੁਦ ਕੰਮ ਕਰਦਾ ਵਾਂ, ਥੋੜ੍ਹੇ ਥੋੜ੍ਹੇ ਕਰਕੇ ਪੈਸੇ ਜੋੜੇ ਆ। ਤੁਸੀਂ ਦੱਸੋ ਤੁਹਾਨੂੰ ਰੱਖੜੀ ਤੇ ਐਤਕੀ ਕੀ ਗਿਫਟ ਚਾਹੀਦਾ ਵਾ, ਕੀ ਤੁਹਾਨੂੰ ਮੈਂ ਲੈ ਕੇ ਦੇਵਾਂ?
ਮੇਰੇ ਲਈ ਇੰਨਾ ਹੀ ਬੜਾ ਅਮਨ, ਜਿੰਨਾ ਤੁਸੀਂ ਕਰਨ ਦੇ ਹੋ। ਮੈਂ ਤਾਂ ਤੁਹਾਡਾ ਦੇਣ ਨਹੀਂ ਦੇ ਸਕਦੀ।
ਪਰ ਭੈਣ, ਤੁਸੀਂ ਖੁਸ਼ ਰਿਹਾ ਕਰੋ ਨਾ, ਜਿੱਦਣ ਦੇ ਤੁਸੀਂ ਸਹੁਰਿਆਂ ਤੋਂ ਆਏ ਅੰਦਰ ਹੀ ਅੰਦਰ ਪਤਾ ਨਹੀਂ ਕੀ ਦੁੱਖ ਲੈ ਕੇ ਬੈਠੇ ਰਹਿੰਦੇ ਹੋ ਇਕੱਲੇ ਹੀ।
ਨਹੀਂ ਅਮਨ, ਮੈਨੂੰ ਕੋਈ ਵੀ ਨਹੀਂ ਦੁੱਖ, ਮੈਂ ਤਾਂ ਬੜੀ ਸੁਖੀ ਆ। ਮੈਨੂੰ ਹੀਰਿਆਂ ਵਰਗੇ ਰੱਬ ਨੇ ਵੀਰ ਦਿੱਤੇ ਦੋ।
ਭਾਬੀ ਦੇ ਗੁਣ ਗਾਉਣਾ ਹੈ ਤੇ ਜਾ ਜਾ ਕੇ ਫਿਰ ਲੈ ਆਇਆ, ਸਾਨੂੰ ਕੀ ਕਹਿਣ ਡਿਆ ਹੈ?
ਤੇ ਮੈਂ ਤੁਹਾਨੂੰ ਕਿੰਨੀ ਵਾਰ ਤੇ ਕਿਹਾ ਵਾ, ਉਦੋਂ ਹੀ ਮੈਂ ਕਹਿਣ ਡਿਆ ਮੰਮੀ ਨੂੰ ਵੀ ਚਲੋ ਕਾ- ਹੋ ਜਾਂਦਾ ਵਾਧਾ ਘਾਟਾ, ਜੇ ਉਹਨਾਂ ਕੋਲ ਕੁਝ ਹੋਇਆ ਹੋਊਗਾ ਤਾਂ ਤੁਹਾਡੇ ਕੋਲ ਵੀ, ਤੁਸੀਂ ਵੀ ਗੱਲਾਂ ਕੀਤੀਆਂ ਹੀ ਆ ਤੇ ਆਪਾਂ ਜਾ ਕੇ ਤੈਨੂੰ ਲਿਆਉਣੇ ਆ, ਘਰ ਦਾ ਜੀਵ ਸਾਡੇ ਮੈਂਬਰ ਆ। ਪਰ ਤੁਸੀਂ ਕਹਿੰਦੇ ਜੇ ਵੀ ਨਹੀਂ, ਜਿਹੜੀ ਗੱਲ ਹੋ ਗਈ ਆ ਵੀ ਨਾ ਇੱਧਰ ਤੋਂ ਇੱਧਰ ਮਰਨੀ ਮਰਦੀ ਹੈ, ਆਪਾਂ ਨਹੀਂ ਲਿਆਉਣਾ, ਉਹ ਸਾਡੇ ਆਣ ਕੇ ਪੈਰੀ ਪੈਣਾ।
ਅਸੀਂ ਨਹੀਂ ਉਹਨੂੰ ਘਲਾਇਆ, ਉਹਦੀ ਮਾਂ ਹੀ ਆਈ ਸੀ ਵੱਡੀ ਸਿਆਣੀ ਤੇ ਲੈ ਕੇ ਚਲ ਗਈ। ਲੋਕਾਂ ਦੀਆਂ ਮਾਵਾਂ ਤੇ ਸਮਝਾ ਕੇ ਧੀ ਪੁੱਤ ਨੂੰ ਜਾਂਦੀਆਂ ਨੇ, ਉਹ ਧੀਆਂ ਵਾਲਿਆਂ ਦੇ ਸਿਰ ਹਮੇਸ਼ਾ ਝੁਕੇ ਹੀ ਹੁੰਦੇ ਆ।
ਮੰਮੀ, ਆਹ ਗੱਲ ਤੁਹਾਨੂੰ ਸ਼ੋਭਾ ਨਹੀਂ ਦਿੰਦੀ ਹੈਗੀ, ਹੁਣ ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਗੁਰਜੀਤ ਮੇਰੀ ਭੈਣ ਨੂੰ ਤੇ ਤੁਹਾਡੀ ਧੀ ਨੂੰ ਕੋਈ ਜਾ ਕੇ ਦੂਜਾ ਇਹ ਗੱਲ ਕਹੇ ਕੱਲ ਨੂੰ, ਤਾਂ ਤੁਸੀਂ ਇਹ ਚੀਜ਼ਾਂ ਬਰਦਾਸ਼ਤ ਕਰੋਗੇ? ਕਦੀ ਵੀ ਨਹੀਂ ਤੁਹਾਡੇ ਕੋਲ ਸਹਿਣ ਹੋਣੀ ਹੈਗੀ।
ਵੀਰ, ਫਿਰ ਕੀ ਹੋ ਗਿਆ ਜੇ ਉਹ ਲੈ ਗਏ ਤੇ? ਉਹਨਾਂ ਦੀ ਵੀ ਤੇ ਕੁਛ ਲੱਗਦੀ ਹੀ, ਇਹ ਥੋੜਾ ਹੁਣ ਵਿਆਹ ਤੀ ਆ ਤੇ ਉਹਨਾਂ ਦੇ ਫਰਜ਼ ਮੁੱਕ ਗਏ ਆ।
ਉਹ ਗੁਰਜੀਤ ਬਾਊ, ਧੀਆਂ ਵਾਲਿਆਂ ਨੂੰ ਵਿਚਾਰਿਆਂ ਨੂੰ ਹਮੇਸ਼ਾ ਆਪਣੀ ਧੀਆਂ ਦਾ ਦੁੱਖ ਸੁੱਖ ਸੁਣਨਾ ਪੈਂਦਾ ਵਾ। ਉਹਨਾਂ ਕਿਹੜਾ ਆਣ ਕੇ ਤੁਹਾਨੂੰ ਕੁਝ ਵੀ ਡਾਂਗਾ ਮਾਰ ਗਏ ਜਾਂ ਕੁਝ ਗੱਲ ਕਰ ਗਏ ਆ? ਸਿਰਫ ਆਣ ਕੇ ਆਪਣੀ ਵਿਚਾਰੇ ਦੁਖੀ ਧੀ ਨੂੰ ਖੜਦੇ ਨੇ ਤੇ ਹੋਰ ਕੀ ਕਰਦੇ?
ਆਪਾਂ ਇੱਥੇ ਕਿੰਨ- ਕਿੰਨਾ ਕੁ ਦੁਖੀ ਰੱਖਿਆ ਸੀ ਉਹਨਾਂ ਦੀ ਧੀ ਨੂੰ, ਆਪਾਂ ਤੇ ਇੱਥੇ ਲਿਆ ਕੇ ਰਾਜ ਤੇ ਭਾਇਆ ਸੀ।
ਉਹ ਮੈਨੂੰ ਪਤਾ ਸਭ, ਉਹ ਨਾ ਮੇਰਾ ਮੂੰਹ ਖੁਲਾਓ ਜ਼ਿਆਦਾ।
ਤੂੰ ਬਹੁਤਾ ਨਾ ਬੁੱਢੀ ਦੇ ਪਿੱਛੇ ਲੱਗ ਕੇ ਤੇ ਮੇਰੀ ਧੀ ਨੂੰ ਨਾ ਮਾੜਾ ਚੰਗਾ ਬੋਲ।
ਜੇ ਉਹ ਮੰਮੀ, ਜੇ ਤੁਹਾਡੀ ਧੀ ਆ ਤਾਂ ਮੇਰੀ ਵੀ ਭੈਣ ਆ, ਮੇਰਾ ਜੀ ਕਰਦਾ ਉਹਦੇ ਮੂੰਹ ਲਫ਼ਜ਼ ਕੱਢਣ ਨੂੰ ਮੂੰਹ। ਪਰ ਗੱਲ ਇਹ ਆ ਵੀ ਤੁਸੀਂ ਹੁਣ ਜਦੋਂ ਸਮਝਦੇ ਨਹੀਂ ਗੱਲ ਕੀ ਨੂੰ। ਮੈਂ ਤਾਂ ਤੁਹਾਨੂੰ ਹਜੇ ਵੀ ਆਨਾ ਵੀ ਦੋਨੇ ਬਿਨਾਂ ਦਾ ਕੁਝ ਨਹੀਂ ਜੇ ਵਿਗੜਿਆ, ਲੋਕੀ ਸਿਰਫ ਤਮਾਸ਼ੇ ਵੇਂਹਦੇ ਹੁੰਦੇ ਆ। ਕੋਈ ਦੋ ਨੇ ਸਾਨੂੰ ਗੱਲਾਂ ਕਰਨੀਆਂ ਨੇ ਤੇ ਦੋ ਨੂੰ ਉਹਨਾਂ ਵਿਚਾਰਿਆਂ ਨੂੰ। ਇੰਨਾ ਚੰਗਾ ਆਪਣਾ ਘਰ ਵਸਾ ਲਈਏ ਤੇ ਚੱਲ ਜਾਈਏ ਜਾ ਕੇ ਤੇ ਆਪਾਂ ਉਹਨੂੰ ਚੁੱਪ ਕਰਕੇ ਲੈ ਆਈਏ, ਕਿਉਂਕਿ ਮੈਨੂੰ ਇੰਨਾ ਪਤਾ ਮੰਮੀ, gurleen ਦੀ ਮੰਮੀ ਏਡੀ ਮਾੜੀ ਨਹੀਂ ਹੈਗੀ ਤੇ ਨਾ ਇਹਦੇ ਭਰਾ। ਜੇ ਆਪਾਂ ਚੱਲ ਗਏ ਤਾਂ ਨਾ ਹੱਸਦੇ ਚਿਹਰੇ ਵਿਚਾਰਿਆਂ ਨਾਲ gurleen ਦੇ ਸਾਡੇ ਘੱਲ ਦੇਣਾ ਜੀ।
ਜਾ ਜਾ ਕੇ ਤੇ ਤੂੰ ਆਪਣੀ ਜਨਾਨੀ ਦੇ ਥੱਲੇ ਲੱਗ, ਸਾਨੂੰ ਨਾ ਤੂੰ ਕੁਛ ਵੀ ਕਹਿ, ਮੈਨੂੰ ਪਤਾ ਵਾ ਤੂੰ ਜਿੱਥੋਂ ਕਿ ਜੇ ਬੋਲਣ ਡਿਆ ਵਾ।
ਮੰਮੀ, ਇਹ ਚ ਥੱਲੇ ਲੱਗਣ ਵਾਲੀ ਕਿਹੜੀ ਗੱਲ ਆ? ਉਹ ਵੀ ਇਹ ਘਰ ਦੀ ਉਨੀ ਮਾਲਕ ਆ ਜਿੰਨੇ ਅਸੀਂ ਆ। ਇਹ ਥੋੜਾ ਵੀ ਉਹਨੂੰ ਤੇ ਮਤਲਬ ਵੀ ਘਰੋਂ ਕੱਢਤਾ ਤੇ ਬਸ ਠੀਕ ਹੈ ਜੀ, ਕਹਾਣੀ ਖਤਮ ਆ। ਜੀਵਨ ਸਾਥੀ ਹੈ ਮੇਰਾ ਮੰਮੀ, ਫੇਰੇ ਲੈ ਕੇ ਘਰ ਚ ਆਈ ਹੈ।
ਨਹੀਂ ਤੇ ਕਿਹੜਾ ਕੰਮ ਨੀ ਤੇਰਾ ਹੋਣ ਡਿਆ? ਕੱਪੜੇ ਤੇਰੇ ਧੋਤੇ, ਰੋਟੀ ਪਾਣੀ ਤੈਨੂੰ ਪੱਕਿਆ ਮਿਲਦਾ, ਪ੍ਰੈਸ ਤੈਨੂੰ ਕਰਕੇ ਦੇਈਦੇ, ਤੈਨੂੰ ਕਿਸੇ ਗੱਲ ਤੋਂ ਹੀ ਰਹਿਣ ਦਿੱਤਾ ਵਾ?
ਮੰਮੀ, ਆ ਗਈ ਨਾ ਉਹੀ ਗੱਲ, ਤੁਹਾਨੂੰ ਥੋੜੇ ਕੁ ਦਿਨ ਹੀ ਕਰਨਾ ਪਿਆ ਤੇ ਤੁਸੀਂ ਅੱਗੋਂ ਆਹ ਗੱਲਾਂ ਸਾਰੀਆਂ ਸੁਣਾਤੀਆਂ ਨੇ। ਤੇ ਉਹਨੇ ਤਾਂ ਵਿਚਾਰੀ ਨੇ ਇੱਕ ਵਾਰੀ ਵੀ ਕਦੀ ਨਹੀਂ ਕਿਹਾ ਵੀ ਮੈਨੂੰ ਆਹ ਦੁੱਖ ਆ ਜਾਂ ਮੈਨੂੰ ਤਕਲੀਫ ਆ, ਤਦ ਵੀ ਵਿਚਾਰੀ ਕੰਮ ਕਰਦੀ ਰਹਿੰਦੀ ਸੀ।
ਨਹੀਂ ਤੇ ਕਰਨਾ ਨਹੀਂ ਹਿਸਾਬ ਕਰਦੀ ਸੀ, ਕੰਮ ਤੇ ਕਰਨੇ ਹੀ ਪੈਂਦੇ ਨੇ ਕੁੜੀਆਂ ਨੂੰ।
ਉਹ ਮੰਮੀ, ਹੈ ਤਾਂ ਸਹੀ ਹੈ, ਪਰ ਕਿਸੇ ਦੀ ਕਦਰ ਵੀ ਕਰਨੀ ਚਾਹੀਦੀ ਹੈ ਨਾ। ਜੇ ਆਪਾਂ ਕਿਸੇ ਦੀ ਕਦਰ ਨਹੀਂ ਕਰਾਂਗੇ ਤਾਂ ਕਿੰਨੇ ਚਿਰ ਤੱਕ ਚੁੱਪ ਰੱਖੇਗਾ?
ਨਹੀਂ ਕਦੋਂ ਉਹਦੀ ਕਿੱਦਾਂ ਕਰਦੇ ਸੀ, ਤੂੰ ਦੱਸ।
ਮੈਂ ਤਾਂ ਤੁਹਾਨੂੰ ਸਿਰਫ ਇਹੀ ਕਹਿੰਦਾ ਹਾਂ ਵੀ ਜਿੱਦਾਂ ਆਪਾਂ ਇਹਨੂੰ ਇੱਜ਼ਤ ਦਿੰਦੇ ਆ, ਉਹ ਵੀ ਆ ਤੁਹਾਡੀ ਧੀ ਆ, ਤੇ ਅਸੀਂ ਉਹਨੂੰ ਖੁਸ਼ੀ ਨਾਲ ਘਰ ਲੈ ਕੇ ਆਏ ਆ, ਓਨੀ ਇੱਜ਼ਤ ਹੀ ਤੁਸੀਂ ਉਹਨੂੰ ਦਿੰਦੇ, ਉਹਨੂੰ ਵੀ ਧੀ ਬਣਾ ਕੇ ਰੱਖੋ ਨਾ।
ਇੱਜ਼ਤ ਦੇਈਦੀ ਸੀ ਓਨੀ ਉਹਨੂੰ, ਉਹਨੂੰ ਲੈਣੀ ਨਹੀਂ ਆਈ ਇੱਜ਼ਤ।
ਤਾਂ ਮੰਮੀ, ਆਹ ਤੇ ਕੁਝ ਦਿਨਾਂ ਬਾਅਦ ਮੈਨੂੰ ਪਤਾ ਲੱਗ ਗਿਆ ਉਹਦੇ ਜਾਣ ਤੋਂ।
ਤੇ ਕੀ ਫਰਕ ਆ ਤੇ ਇਹ ਘਰ 'ਚ ਮੇਰੇ ਨਾਲ ਕੀ ਹੋਣ ਡਿਆ ਵਾ? ਮੈਂ ਤੁਹਾਡਾ ਪੁੱਤ ਵਾਂ ਤੇ ਤੁਸੀਂ ਮੇਰੇ ਨਾਲ ਇਦਾਂ ਕਰਨ ਦੇ। ਨੂੰ ਬਗਾਨੀ ਧੀ ਸਮਝਿਆ ਵਾ, ਕਦੇ ਵੀ ਆਪਣੀ ਧੀ ਬਣਾ ਕੇ ਨਹੀਂ ਰੱਖਿਆ ਮੰਮੀ।
ਇਹ ਤੈਨੂੰ ਲੱਗਦਾ ਵਾ, ਅਸੀਂ ਤਾਂ ਹਮੇਸ਼ਾ ਉਹਨੂੰ ਆਪਣੀ ਸਮਝਦੇ ਰਹੇ ਆ। ਸਾਰੀ ਦਿਹਾੜੀ ਉਹ ਏਸੀ ਲਾ ਕੇ ਸੁੱਤੀ ਰਹਿੰਦੀ ਰਹੀ ਆ।
ਮੰਮੀ, ਲੱਗਦਾ ਤਾਂ ਨਹੀਂ ਹੁੰਦਾ ਉਹਦੇ ਹਾਲਾਤਾਂ ਤੋਂ, ਜਦੋਂ ਮੈਂ ਡਿਊਟੀ ਆਉਂਦਾ ਰਿਹਾ ਵਾਂ, ਵੀ ਉਹ ਚੌਵੀ ਘੰਟੇ ਏਸੀ 'ਚ ਪਈ ਰਹਿੰਦੀ ਆ, ਤੇ ਜੇ ਕਿਤੇ ਮਸਾਂ ਵਿਚਾਰੀ ਪੈ ਵੀ ਜਾਂਦੀ ਹੋਊਗੀ ਤੇ ਏਸੀ ਮੰਮੀ ਲਵਾਇਆ ਕਰ ਲਈ ਆ। ਜਿਹੜੀ ਇਹ ਮਿਹਨਤ ਕਰੀਦੀ ਆ, ਉਹ ਕੱਲ ਹੀ ਕਰੀਦੀ ਆ, ਪਰਿਵਾਰ ਲਈ ਕਰੀਦੀ ਆ।
ਤੇ ਮੰਮੀ, ਤੁਸੀਂ ਰਹਿਣ ਦਿਓ, ਵੀਰ ਨੇ ਤੇ ਭਾਬੀ ਦੇ ਗੁਣ ਗਾਉਣੇ ਨੇ। ਹੁਣ ਸਹੁਰਿਆਂ ਦੇ ਮਗਰ ਲੱਗ ਗਿਆ ਨਾ, ਸਹੁਰਿਆਂ ਦੇ ਗੁਣ ਗਾਉਣੇ, ਤੁਹਾਡਾ ਮੁੱਲ ਕੋਈ ਨਹੀਂ ਪਾਉਣ ਡਿਆ ਹੁਣ। ਆਪਾਂ ਮਰ ਮਰ ਜਾਂਦੇ ਇਸ ਘਰ ਤੇ, ਪਰ ਸਾਡੀ ਕਦਰ ਹੈ ਨਹੀਂ ਇਸ ਘਰ 'ਚ।
ਗੁਰਜੀਤ, ਤੂੰ ਜਿੱਦਾਂ ਜ਼ਬਾਨ ਚਲਾਉਣੀ ਹੈ ਨਾ, ਇਹਨਾਂ ਗੱਲਾਂ ਦਾ ਤੈਨੂੰ ਅਗਲੇ ਘਰ ਜਾ ਕੇ ਮਖਿਆਜਾ ਭੁਗਤਣਾ ਪੈਣਾ ਵਾ। ਫਿਰ ਤੂੰ ਆਪਣੇ ਭਰਾ ਦੀਆਂ ਗੱਲਾਂ ਚੇਤੇ ਕਰਨੀਆਂ ਵੀ ਉਹ ਸਹੀ ਮੈਨੂੰ ਟੋਕਦਾ ਹੁੰਦਾ ਹੈ। ਅੱਜ ਭਾਵੇਂ ਤੂੰ ਮੇਰੀ ਗੱਲ ਦਾ ਗੁੱਸਾ ਕਰੇ।
ਵੀਰ, ਕੋਈ ਨਹੀਂ, ਜਦੋਂ ਅਗਲੇ ਘਰ ਜਾਵਾਂਗੇ ਨਾ, ਉਦੋਂ ਅਗਲੇ ਘਰ ਵਾਲਿਆਂ ਨਾਲ ਵੇਖ ਲਾਂਗੇ।
ਨੇ ਭਰਜਾਈਆਂ ਤੇ ਮਿਹਣੇ ਦੇਣੇ ਹੀ ਨੇ ਹੁੰਦੇ ਨੇ ਅਗਲੇ ਘਰ ਦੇ, ਤੇ ਤੂੰ ਭਰਾ ਹੋ ਕੇ ਉਹਨੂੰ ਅਗਲੇ ਘਰ ਦੇ ਮਿਹਣੇ ਦੇਣ ਵੀ ਡੈ ਪਿਆ ਵਾ। ਤੇਰੇ ਮੂੰਹੋਂ ਇਹ ਗੱਲਾਂ ਚੰਗੀਆਂ ਲੱਗਦੀਆਂ ਵਾ?
ਮੰਮੀ, ਮੈਂ ਤੁਹਾਨੂੰ ਸਮਝਾਉਣ ਡਿਆ ਵਾਂ, ਤੁਸੀਂ ਤੇ ਗੱਲ ਉਲਟ ਲੈਣ ਡੇ ਜੇ।
ਤੂੰ ਸਾਨੂੰ ਸਮਝਾਇਆ ਨਾ ਕਰ, ਤੂੰ ਬਹੁਤਾ ਸਿਆਣਾ ਨਾ ਬਣ।
ਮੰਮੀ, ਮੈਂ ਤਾਂ ਉਹ ਵੇਲੇ ਨੂੰ ਝੂਰਨ ਡਿਆ ਵਾਂ ਵੀ ਮੇਰੀ ਮੱਤ ਤੇ ਪਰਦਾ ਪੈ ਗਿਆ ਸੀ, ਜਿਹੜਾ ਮੈਂ ਤੁਹਾਡੇ ਮਗਰ ਲੱਗ ਕੇ ਤੇ ਗੁਰਲੀਨ ਨੂੰ ਸੌ ਸੌ ਗੱਲਾਂ ਕੀਤੀਆਂ।
ਤੇ ਇੰਨਾ ਕੁ ਤਾਂ ਮੈਂ ਬਾਹਰੋਂ ਸੁਣਿਆ ਸੀ ਵੀ ਜਦੋਂ ਨਹੁੰਆਂ ਹੁੰਦੀਆਂ ਵਾ ਨਾ ਤੇ ਪੁੱਤ ਬਦਲ ਜਾਂਦੇ ਨੇ, ਪਰ ਮੈਨੂੰ ਇਹ ਨਹੀਂ ਪਤਾ ਵੀ ਮੇਰੇ ਘਰ ਦੇ ਵਿੱਚ ਇਹ ਕੁਛ ਹੋ ਜਾਣਾ ਵਾ।
ਮੰਮੀ, ਜਦੋਂ ਆਪਾਂ ਕਰਾਂਗੇ ਇਦਾਂ ਜਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਜੇ, ਤੇ ਫਿਰ ਮੈਂ ਕੀ ਕਰਾਂ? ਆਪਣੀ ਜ਼ਿੰਦਗੀ ਬਰਬਾਦ ਕਰਕੇ ਬਹਿ ਜਾ? ਮੇਰਾ ਆਉਣ ਵਾਲਾ ਬੱਚਾ ਵਾ, ਉਹਦੀ ਵੀ ਜ਼ਿੰਦਗੀ ਨਾਲ ਬਰਬਾਦ ਕਰਦਾ।
ਅਜੇ ਅਜੇ ਉਹ ਕੱਲ ਵਿਆਹੀ ਆਈ ਤੇ ਤੂੰ ਉਹਦੇ ਪਿੱਛੇ ਲੱਗ ਗਿਆ, ਤੇ ਜਿਹੜਾ ਮੈਂ ਤੈਨੂੰ ਪੰਜੀ ਛੱਬੀ ਸਾਲ ਲਾ ਕੇ ਪੜਾਇਆ ਲਿਖਾਇਆ ਤੇ ਤੂੰ ਉਹਦਾ ਕੋਈ ਮੁੱਲ ਹੀ ਨਹੀਂ ਤੂੰ ਪਾਇਆ। ਮੈਂ ਕਿਤੇ ਸਾਲ ਦੇ ਵਿੱਚ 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 ਇੱਕ ਸੂਟ ਲੈਣੀ ਹਾਂ ਵੀ ਮੇਰੇ ਪੁੱਤ ਦਾ ਕੋਈ ਰੁਪਈਆ ਜੁੜ ਜੇ।
ਮੰਮੀ, ਜੇ ਤੁਸੀਂ ਤੰਗੀਆਂ ਝੱਲੀਆਂ ਸੀ ਨਾ, ਤੇ ਤੁਹਾਨੂੰ ਪਤਾ ਮੈਂ ਵੀ ਕਦੀ ਤੁਹਾਡੀ ਅੱਖ ਹੀ ਨਹੀਂ ਮੋੜੀ। ਮੈਂ ਵੀ ਉਹ ਕੀਤਾ ਜੋ ਤੁਸੀਂ ਅੱਜ ਤੱਕ ਕਿਹਾ ਵਾ। ਦੂਜੀ ਗੱਲ ਮੈਂ ਦਿਮਾਗ 'ਚ ਵੀ ਨਹੀਂ ਲੈਂਦੀ ਹੈਗੀ ਕਿ ਜੋ ਮੇਰੀ ਮਾਂ ਨੇ ਕਿਹਾ ਤਾਂ ਮੈਂ ਉਹ ਹੀ ਕਰਨਾ ਵਾ। ਪਰ ਤੁਸੀਂ ਇਦਾਂ ਤਾਂ ਨਾ ਨਾ ਕਰੋ। ਮੇਰੀ ਜ਼ਿੰਦਗੀ ਬਾਰੇ, ਗੁਰਲੀਨ ਦੀ ਜ਼ਿੰਦਗੀ, ਸਾਡੇ ਬੱਚੇ ਦੀ ਜ਼ਿੰਦਗੀ, ਉਹਨਾਂ ਬਾਰੇ ਵੀ ਕੁਝ ਸੋਚੋ ਨਾ। ਸਿਰਫ ਆਪਣਾ ਨਾ ਵੇਖੀ ਜਾਓ ਵੀ ਆਹ ਸਾਡੀ ਬਸ ਚੱਲੇ ਘਰ ਦੇ ਵਿੱਚ ਚੌਧਰ। ਮੰਮੀ, ਇਹ ਫੋਕੀਆਂ ਚੌਧਰਾਂ ਨਾ ਜਿਹੜੀਆਂ, ਇਹ ਨਾ ਕਈ ਘਰ ਖਾ ਲਏ ਆ, ਤੇ ਤੁਸੀਂ ਸਮਝੋ ਜਿਹੜਾ ਵੇਲਾ ਹੱਥੋਂ ਲੰਘ ਗਿਆ, ਮੁੜ ਕੇ ਨਹੀਂ ਆਉਣਾ ਹੈਗਾ। ਅਸਲੀ ਮੰਮੀ ਧੀਆਂ ਨੂੰਹਾਂ ਹੀ ਹੁੰਦੀਆਂ ਨੇ, ਜਿਨ੍ਹਾਂ ਸਾਰੀ ਉਮਰ ਸਾਡੇ ਘਰ ਚ ਵਿਚਾਰੀਆਂ ਕੱਟਣੀ ਹੁੰਦੀ ਹੈ ਤੇ ਸਾਡਾ ਖਾਨਦਾਨ ਅੱਗੇ ਤੋਰਨਾ ਹੁੰਦਾ ਵਾ। ਤੇ ਨਾਲੇ ਜਦੋਂ ਮੰਮੀ ਤੁਸੀਂ ਬਜ਼ੁਰਗ ਹੋ ਜਾਓਗੇ ਨਾ, ਤੇ ਕੰਮ ਇਹਨਾਂ ਨੂੰਹਾਂ ਨੇ ਹੀ ਆਉਣਾ ਵਾ, ਕਿਉਂਕਿ ਧੀਆਂ ਨੇ ਤੇ ਅਗਲਾ ਘਰ ਜਾ ਕੇ ਫਿਰ ਵਸਾਉਣਾ ਹੁੰਦਾ ਵਾ।
ਵੇ ਤੂੰ ਮੈਨੂੰ ਨਾ ਬਹੁਤੀਆਂ ਮੱਤਾਂ ਨਾ ਦੇ, ਮੈਂ ਬਥੇਰੀ ਸਿਆਣੀ ਆ। ਮੈਂ ਨਹੀਂ ਕਿਸੇ ਕੋ ਕੋਈ ਵੀ ਕੰਮ ਕਰਾਉਂਦੀ ਹੈਗੀ। ਮੈਂ ਤੇ ਇਹੋ ਚਾਹੁੰਦੀ ਆ ਵੀ ਰੱਬ ਨਾ ਮੈਨੂੰ ਚੱਲਦੀ ਫਿਰਦੀ ਨੂੰ ਚੁੱਕ ਲੇ।
ਮੰਮੀ, ਤੁਹਾਡੇ ਖਾਨੇ 'ਚ ਨਹੀਂ ਗੱਲ ਪੈਣੀ ਹੈਗੀ। ਚਲੋ ਠੀਕ ਹੈ ਮੰਮੀ, ਤੁਸੀਂ ਸਿਆਣੇ ਜੇ ਤੇ ਮੈਂ ਹੁਣ ਮੂਰਖ ਹਾਂ। ਤੁਹਾਡੀਆਂ ਗੱਲਾਂ ਨੇ ਮੇਰਾ ਢਿੱਡ ਭਰਤਾ ਵਾ, ਮੈਂ ਜਾਣਾ ਹੁਣ ਦਫ਼ਤਰ।
ਨਹੀਂ ਵੇਖਾਂ ਕਿੱਦਾਂ ਗੁੱਸੇ 'ਚ ਉੱਠ ਕੇ ਗਿਆ ਵਾ, ਫੂੰ ਫੂੰ ਕਰਦਾ ਬਾਹਰ ਨੂੰ। ਰਹੂਗਾ ਨਾ ਭੁੱਖਾ ਤੇ ਇਹਦੀ ਅਕਲ ਟਿਕਾਣੇ ਆ ਜਾਊਗੀ ਵੀ ਕਿੱਦਾਂ ਮਾਂ ਦੇ ਗਾੜੀ ਬੋਲੀਦਾ ਵਾ। ਤੇ ਨਾਲੇ ਨਾ ਇਹ ਇਹ ਮੈਨੂੰ ਲੱਗਦਾ ਵਾ ਵੀ ਇਹਨੂੰ ਗੁਰਲੀਨ ਦਾ ਫੋਨ ਆਇਆ ਵਾ।
ਨਹੀਂ ਮੰਮੀ, ਮੈਂ ਵੀਰ ਦਾ ਫੋਨ ਰੋਜ਼ ਚੈੱਕ ਕਰਦੀ ਆ। ਮੈਂ ਤਾਂ ਬਲੌਗ ਚ ਪਾਇਆ ਸੀ ਨੰਬਰ, ਫੋਨ ਨਹੀਂ ਆਇਆ ਹੈਗਾ।
ਪਰ ਇਹਦੇ ਨਾ ਗੱਲਾਂ ਦੇ ਤੌਰ ਬਦਲੇ ਲੱਗਦੇ ਨੇ ਮੈਨੂੰ।
ਚਲ ਕੋਈ ਗੱਲ ਨਹੀਂ, ਜਾਂਦਾ ਤੇ ਜਾਣ ਦੋ। ਲੈ- ਮੰਮੀ, ਚਾਹ ਨਾਲ ਪਰੌਂਠੀਆਂ ਖਾਣ ਦਾ ਅਲੱਗ ਹੀ ਮਜ਼ਾ ਹੈ।
ਹੋਰ ਤੇਰੇ ਨਹੀਂ ਚਸਕੇ ਮੁੱਕਣੇ, ਮੈਨੂੰ ਵੀ ਵਕਤ ਨੂੰ ਫੜਿਆ ਈ ਗਰਮੀ ਦੇ ਵਿੱਚ। ਕਦੀ ਕਦੀ ਆਂਦੀ ਆ ਮੈਨੂੰ ਪਰੌਂਠੀਆਂ ਬਣਾ ਕੇ ਦੋ, ਤੇ ਕਦੀ ਕੁਛ ਤੇ ਕਦੀ ਕੁਛ।
ਤੇ ਖਾਣੀ ਨਹੀਂ ਦੁਪਹਿਰ ਦੀ ਰੋਟੀ?
ਜੇ ਮੈਂ ਨਾ ਨਾ ਬਣਾ ਕੇ ਦਿੰਦੀ ਤੇ ਤੇਰਾ ਏਡਾ ਮੂੰਹ ਬਣ ਜਾਣਾ ਸੀ ਤੇ ਮੰਮੀ ਨੇ ਮੈਨੂੰ ਪਰੌਂਠੀ ਨਹੀਂ ਬਣਾ ਕੇ ਦਿੱਤੀ।
ਤੇ ਮੰਮੀ, ਮਾਵਾਂ ਹੀ ਸੋਚਦੀਆਂ ਧੀਆਂ ਦਾ।
ਤੈਨੂੰ ਮੈਂ ਕਿਹਾ ਸੀਗਾ ਵੀ ਆਪ ਬਣਾ ਕੇ ਖਾ ਲਾ।
ਮੰਮੀ, ਆਪਣੇ ਹੱਥ ਦਾ ਰੋਟੀ ਦਾ ਸਵਾਦ ਨਹੀਂ ਹੁੰਦਾ ਖਾਣ ਦਾ, ਤੁਹਾਡੀ ਸਵਾਦ ਲੱਗਦੀ ਹੈ।
ਚੱਲ ਫਿਰ ਬਹੁਤੀਆਂ ਗੱਲਾਂ ਨਾ ਕਰ ਤੇ ਚਾਹ ਦੇ ਵਿੱਚ ਦੁੱਧ ਪਾ ਲਾ ਹੁਣ ਤੂੰ।
ਕੋਈ ਨਹੀਂ, ਪਾ ਦੇਣੀ, ਰਿੱਝ ਤੇ ਲੈਂਦੋ ਉਹਨੂੰ।
ਰਿੱਝ ਗਈ ਹੈ।
ਮੰਮੀ, ਮੈਂ ਚੱਲੀ ਅੰਦਰ, ਤੁਸੀਂ ਲੈ ਆਇਓ ਰੋਟੀ।
ਤੈਨੂੰ ਜ਼ਿਆਦਾ ਗਰਮੀ ਲੱਗਦੀ, ਲੈ ਕੇ ਜਾ ਹਾਂ ਇੱਥੋਂ। ਇਹ ਕੁੜੀ ਨੇ ਲੋਹੇ ਦੀ ਸਮਝਿਆ ਵਾ, ਕੋਈ ਕੰਮ ਨਹੀਂ ਕਰਦੀ ਹੈਗੀ, ਸਾਰਾ ਕੰਮ ਆਖੂਗੀ ਵੀ ਮੰਮੀ ਕਰੇ।